ਮੈਂ ਬਜ਼ੁਰਗ ਬੰਦਾ ਤੇ ਮੇਰੀ ਧੀ ਦਿਹਾੜੀ ਦਿਹੂੜੀ ਕਰਕੇ ਮੈਨੂੰ ਫੁਲਕਾ ਛਕਾਉਂਦੀ ਆ ਤੇ ਸਾਡੀ ਛੱਤ ਡਿੱਗ ਪਈ ਆ ਤੇ ਮਿਹਰਬਾਨੀ ਕਰਕੇ ਸਾਡੇ ਤੇ ਕਿਰਪਾ ਕਰੋ, ਸਾਡੀ ਛੱਤ ਪਾ ਦਿਓ। ਤੇ ਇਹ ਗੁੱਡੀ ਦਾ ਮਾਲਕ ਵੀ ਗੁਜ਼ਰ ਗਿਆ ਹੈ ਤੇ ਬਹੁਤ ਮੁਸ਼ਕਲ ਹੈ ਜੀ ਸਾਡੇ ਤੇ, ਤੇ ਮਿਹਰਬਾਨੀ ਕਰੋ।
ਕੋਈ ਸਾਧਨ ਨਹੀਂ ਹੈਗਾ। ਆਦਮੀ ਮੇਰੇ ਗੁਜ਼ਰ ਗਿਆ ਹੈ। ਛੱਤ ਮੇਰੀ ਡਿੱਗ ਗਈ। ਮੇਰੇ ਪਾਪਾ ਮੈਂ ਦੋਨੇ ਰਹਿੰਦੇ ਹਾਂ। ਆਪਣੇ ਪਾਪਾ ਨੂੰ ਕਮਾਈ ਕਰਕੇ ਰੋਟੀ ਖਵਾਲਦੀ, ਦਿਹਾੜੀ ਦੱਪਾ ਕਰਕੇ। ਸਾਡੀ ਛੱਤ ਬਦਲੀ ਜਾਵੇ, ਬੇਨਤੀ ਮੇਰੇ ਵੀਰਾਂ ਨੂੰ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲਪੁਰ ਸ਼੍ਰੀ ਰਾਜਪੂਤਾਂ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਮੈਂ ਆਪ ਜੀ ਨੂੰ ਇੱਕ ਪਰਿਵਾਰ ਦੇ ਰੂਬਰੂ ਕਰ ਰਿਹਾ। ਸੋ ਮੇਰੇ ਵੀਰੋ, ਆਹ ਤੁਸੀਂ ਛੱਤ ਡਿੱਗੀ ਦੇਖ ਸਕਦੇ ਹੋ। ਬਰਸਾਤ ਗਰਮੀਆਂ ਦੀ ਪਹਿਲੀ ਪਈ ਆ ਔਰ ਘਰ ਵਰਤੋਂ ਦਾ ਸਮਾਨ ਅੱਗੇ ਹੀ ਗਰੀਬਾਂ ਘਰ ਓਨਾ ਕੁ ਹੁੰਦਾ ਵਾ, ਜਿਹੜਾ ਹੈ ਵਾ ਮੇਰੇ ਵੀਰੋ ਉਹ ਵੀ ਜਿਹੜਾ ਵਾ ਟੁੱਟ ਫੁੱਟ ਗਿਆ ਵਾ। ਸੋ ਸਬਜ਼ੀ ਭਾਜੀ ਤੋੜ ਕੇ ਭੈਣ ਗੁਜ਼ਾਰਾ ਕਰਦੀ ਔਰ ਤੁਹਾਨੂੰ ਪਤਾ ਕਿ ਜਿਹੜੀਆਂ ਭੈਣਾਂ ਭਿੰਡੀਆਂ ਦੀ ਸਬਜ਼ੀ ਤੋੜਦੀਆਂ ਉਹਨਾਂ ਨੂੰ ਤੜਕੇ ਜਾਣਾ ਪੈਂਦਾ ਵਾ। ਪੰਜ ਵਜੇ, ਸਵਾ ਪੰਜ ਵਜੇ ਖੇਤ 'ਚ ਹੁੰਦੀਆਂ ਵਾ। ਸੋ ਤੜਕੇ ਉੱਠੀਆਂ ਸੀਗੀਆਂ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ ਤੇ ਸਬਜ਼ੀ ਨੂੰ ਤੁਰਨ ਲੱਗੀ ਸੀ ਭੈਣ। ਔਰ ਗੁਰੂ ਪਾਤਸ਼ਾਹ ਦੀ ਕਿਰਪਾ ਰਹੀ ਆ ਕਿ ਉਦੋਂ ਸਾਰਾ ਪਰਿਵਾਰ ਜਾਗਦਾ ਸੀ ਔਰ ਬਚਾਅ ਹੋ ਗਿਆ ਵਾ ਮੇਰੇ ਵੀਰੋ। ਇਹਨਾਂ ਦੀ ਬੇਟੀ ਸਹੁਰੇ ਪਰਿਵਾਰ ਤੋਂ ਆਈ ਸੀ, ਇੱਥੇ ਮੰਜਾ ਉਹਨਾਂ ਦਾ ਡੱਠਾ ਸੀਗਾ। ਛੋਟੇ ਛੋਟੇ ਉਹਦੇ ਬੱਚੇ ਆ, ਉਹਨਾਂ ਦਾ ਵੀ ਬਚਾਅ ਹੋ ਗਿਆ। ਸੋ ਮੇਰੇ ਵੀਰੋ, ਦੋ ਵਕਤ ਦੀ ਰੋਟੀ ਤੇ ਕਮਾ ਕੇ ਭੈਣ ਖਾਈ ਜਾ ਰਹੀ ਆ, ਪਰ ਆਪਣੀ ਛੱਤ ਨਹੀਂ ਬਦਲ ਸਕਦੀ। ਆ ਕਮਰੇ ਤੋਂ ਅੱਗੇ ਕਮਰਾ ਵਾ ਔਰ ਆ ਤੁਹਾਨੂੰ ਮੈਂ ਦਿਖਾ ਦਿੱਤਾ ਵੀ ਦਾਸ ਦਾ ਹੱਥ ਲੱਗਦਾ ਔਰ ਇਹ ਵੀ ਬਾਲੇ ਤਿੜਕੇ ਹੋਏ ਆ, ਬਾਲੇ ਪੂਰੇ ਤਿੜਕੇ ਹੋਏ ਆ। ਔਰ ਮੇਰੇ ਵੀਰੋ, ਸਹਿਮ ਦਾ ਮਾਹੌਲ ਆ ਔਰ ਲਾਗੇ ਭੈਣ ਭਰਾ ਨੇ, ਉਹਨਾਂ ਦੇ ਘਰ ਜਿਹੜਾ ਵਾ ਉਹ ਭੈਣ ਰਹਿ ਕਰਕੇ ਤੇ ਫੇਰ ਗੁਜ਼ਾਰਾ ਕਰ ਰਹੀ ਆ। ਚੱਲਦੀ ਵੀਡੀਓ ਦੌਰਾਨ ਤੁਸੀਂ ਅਕਾਊਂਟ ਨੰਬਰ ਦੇਖ ਰਹੇ ਹੋ ਪਰਿਵਾਰ ਦਾ ਔਰ ਨੜਿਨਵੇਂ ਇੱਕ ਸੌ ਛਪੰਜਾ ਸੋਲਾਂ ਅੱਠ ਪਚਾਸੀ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਅੱਠ ਪਚਾਸੀ 'ਤੇ ਸੰਪਰਕ ਕਰਕੇ ਤੁਸੀਂ ਸਾਥੋਂ ਇਹਨਾਂ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋ ਭਾਈ ਕਨ੍ਹਈਆ ਦੇ ਵਾਰਸ ਬਾਬੇ ਨਾਨਕ ਨੂੰ, ਨਾਨਕ ਦੇ ਫਲਸਫੇ ਨੂੰ ਨੇੜਿਓਂ ਜਾਣਨ ਵਾਲੇ ਮੇਰੇ ਵੀਰ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਸਹਿਯੋਗ ਕਰਿਓ। ਜੋ ਕਿਸੇ ਕਾਰਨ ਮਾਇਆ ਪੱਖੋਂ ਮਦਦ ਨਹੀਂ ਕਰ ਸਕਦੇ, ਪਲੀਜ਼ ਗੁਰੂ ਘਰ ਦੀ ਸੇਵਾ ਸਮਝ ਕੇ ਇਸ ਵੀਡੀਓ ਨੂੰ ਜਿਹੜਾ ਵਾ ਵੱਧ ਤੋਂ ਵੱਧ ਸ਼ੇਅਰ ਕਰਿਓ ਵੱਖ-ਵੱਖ ਗਰੁੱਪਾਂ 'ਚ, ਤਾਂ ਜੋ ਇਹ ਜਿਹੜੀ ਵੀਡੀਓ ਵਾ ਕਿਸੇ ਮਸੀਹਾ ਕਿਰਦਾਰ, ਕਿਸੇ ਫਰਿਸ਼ਤੇ ਤੱਕ ਪੁੱਜਦੀ ਹੋ ਸਕੇ ਜਿਹੜਾ ਇਹਨਾਂ ਦੀ ਅੱਖ ਚੋਂ ਕੱਖ ਕੱਢ ਸਕਦਾ ਹੋਵੇ। ਸੋ ਮੇਰੇ ਵੀਰੋ, ਕੋਈ ਸ਼ਰਤ ਕੋਈ ਡਿਮਾਂਡ ਨਹੀਂ ਆ ਪਰਿਵਾਰ ਦੀ। ਔਨ ਕੈ ਆਫ ਕੈਮਰਾ ਮੇਰੀ ਗੱਲ ਹੋ ਰਹੀ ਜਾਂਦੇ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਸੋ ਬਜ਼ੁਰਗ ਕਹਿੰਦੇ ਮੇਰੀ ਧੀ ਦੀ ਛੱਤ ਪਾ ਦਿਓ। ਸੋ ਪਿਓ ਧੀ ਇਸ ਘਰ ਦੇ ਵਿੱਚ ਰਹਿ ਰਹੇ ਆ। ਕਰਿਓ ਬੇਨਤੀ ਨੂੰ ਪ੍ਰਵਾਨ। ਦਾਸ ਦੀਆਂ ਗੱਲਾਂ ਲੰਬੇਰੀਆਂ ਹੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।